ਹਾਂਜੀ, ਕਰੋ ਹੁਕਮ ਜੇ ਤੁਹਾਡੇ ਫਿੱਟ ਹੈ ਤਾਂ।
ਲੱਸੀਆਂ ਵਾਲੀਆਂ ਥੱਕੀਆਂ ਵਾਲੀਆਂ।
ਮਹਾਰਾਜ ਦੇ ਮਾਰ ਬੱਚਾ ਵੀ ਤਕੜਾ ਜੀ, ਨਵੀਂ ਤੇ ਚਾਰ ਦੰਦ ਦਾ ਪੱਠਾ ਜੀ।
ਨਹੀਂ, ਇਹ ਬੱਚਾ ਤਾਂ ਪੱਠ ਤਾਂ ਨਵੀਂ ਹੈ।
ਇਹ ਚਾਰ ਦੰਦ ਆ ਜੀ, ਪਸੰਦ ਆ ਤਾਂ ਨਾਲ ਪਾ ਲਓ, ਨਹੀਂ ਕੱਢ ਦਿਓ।
ਆਹ ਬੱਕਰਾ ਵੀ ਦੇਖੋ ਜੀ ਕਿੱਡਾ ਇਹਦੇ ਮਗਰ। ਆਹ ਦੇਖੋ ਲੋ, ਆਹ ਬੱਕਰਾ ਦੇਖੋ, ਲੈ ਬੱਕਰਾ ਦੇਖੋ ਕਿੱਡਾ ਹੈਗਾ।
ਬੱਕਰਾ ਕੱਢਾ ਹੈ ਥੱਲੇ।
ਆ ਬੱਕਰਾ ਨਾਲ ਇੱਕ।
ਫੇਰ ਬੱਕਰੇ ਦੇ ਸਿਰ ਤੇ ਪੱਠ ਲੈਣਾ, ਪੱਠ ਨਵੀਂ ਹੈ ਇਹ।
ਪਰ ਆਹ ਬੱਚਾ ਵੀ ਹੈ ਜੀ, ਨਵੀਂ ਪੱਠ ਹੈ ਚਾਰ ਦੰਦ ਦੀ।
ਠੀਕ ਠੀਕ ਕਰੋ ਤਾਂ।
ਕਿੰਨੇ ਹੋ ਗਏ? ਪੰਜ ਹੋ ਗਈਆਂ।
ਪੰਜ ਬੱਕਰੀਆਂ ਹੋ ਗਈਆਂ, ਪੰਜ- ਚਾਰ ਤਿੰਨ ਬਚੇ।
ਪੰਜ ਹੋ ਗਈਆਂ, ਤਿੰਨ ਬੱਚੇ ਹੋ ਗਏ, ਵੱਡੇ ਬੱਚੇ ਨੇ ਜੀ ਇਹਨਾਂ ਦੇ।
ਆ ਭੁੱਡੀ ਆ।
ਭੋਡੀ ਕੋਈ ਗੱਲ ਨਹੀਂ, ਭੋਡੀ ਨੂੰ ਕੀ ਹੁੰਦਾ, ਭੋਡੀ ਚੱਲ ਜੂ।
ਭੋਡੀ ਸੂਣ ਵਾਲੀ ਇਹ ਭੋਡੀ ਕਹਿੰਦੀ ਜੀ, ਭੋਡੀ ਕਹਿੰਦੀ ਉਹਦੀ।
ਕੋਈ ਚੱਕਰ ਨਹੀਂ ਇਹਦਾ ਤਾਂ। ਹਾਂ ਰਾਮੂ, ਦੱਸ ਨਾ, ਜਾਇਜ਼ ਆ ਮੁੱਲ ਕਰੀ, ਬਾਹਲਾ ਮੱਥਾ ਜਾਂ ਵੀ ਬਣ ਕੇ ਮਰਵਾਈ ਯਾਰ।
ਪੰਜਾਂ ਦੇ ਬਾਈ ਬਾਈ ਹਜ਼ਾਰ ਰੁਪਏ ਜੀ,
ਹੈ ਨਾ,
ਨਹੀਂ, ਜਾਇਜ਼ ਦੱਸ ਕੋਈ,
ਬਾਈ ਬਾਈ ਹਜ਼ਾਰ।
ਜੈ ਜਾ ਜਾ
ਜਾਇਜ਼ ਜਾਇਜ਼ ਕਰ।
ਬਸ ਤੁਸੀਂ ਲੈ ਜਾਓ ਫਿਰ।
ਜੈ ਜਾ ਜਾ।
ਤੂੰ ਦੱਸ ਦੇ।
ਆ ਸਾਰੀ ਪੰਚਾਇਤ ਸੁਣਦੀ ਆ, ਰੱਬ ਲਾ ਦੀ ਗੱਲ ਕਰਿਓ, ਮੈਨੂੰ ਵੀ ਮਾਰਨਾ ਪਵੇ, ਇਹਨਾਂ ਨੂੰ ਵੀ ਨਾ ਮਾਰ ਪਵੇ,
ਮੈਂ ਤਾਂ ਕਰੇ ਦੂੰ ਐਂਡ
ਬਸ ਬਸ ਬਸ, ਠੀਕ ਹੈ, ਬਿਲਕੁਲ ਜਾਇਜ਼ ਆ।
ਹੈ ਕਿ ਨਹੀਂ? ਰੱਬ ਲਾ ਦੀ ਗੱਲ ਹੋਵੇ, ਮੈਂ ਕਿ ਤੁਸੀਂ ਕਿਹੜੇ ਇਕੱਲੇ ਹੋਗੇ।
ਦਿਓ ਜੀ ਸਾਈ ਇਹਦੀ ਵੀ।
ਆਈ ਦਿਓ ਜੀ। ਉਹ ਭੋਲਾ ਬੰਦਾ ਕੋਈ, ਆਪਾਂ ਨੇ ਉਹ ਨਹੀਂ ਕਰਨਾ ਉਹਦੇ ਨਾਲ ਕੋਈ ਠੱਗੀ ਵਾਲਾ ਕੰਮ।
ਕੋਈ ਨਹੀਂ, ਕੋਈ ਨਹੀਂ, ਜਾਇਜ਼ ਕਰਾਂਗੇ।
ਤੈਨੂੰ ਪੁੱਗਣਗੀਆਂ ਦੇ ਦੀ, ਨਹੀਂ ਪੁੱਗਣੀਆਂ ਨਾ ਦੇ। ਕਿਉਂ ਜੀ?
ਹਾਂ ਹਾਂ, ਕਰ।
ਚੌਦਾਂ ਹਜ਼ਾਰ ਨੂੰ ਬੱਕਰੀਆਂ ਦੇ ਬਾਈ।
ਨਹੀਂ ਜੀ ਨਹੀਂ, ਬਾਰਾ ਕਰੂੰਗਾ।
ਲਓ ਨਾ ਇਹਦਾ।
ਉਹ ਤਾਇਆ ਬੱਚੇ ਦੇਖ ਬੱਕਰੀਆਂ ਮਾਰ ਕਿੱਡੇ ਕਿੱਡੇ ਨੇ ਲੈ।
ਉਹ ਬੱਚੇ ਤਿੰਨਾਂ ਗਏ ਨਾ, ਦੂਈਆਂ ਗੱਲ ਤਾਂ ਨਹੀਂ ਹਜੇ ਸੂਣ ਕੇ ਨਾ ਅੱਜੇ ਸੂਪੀਆਂ ਇਹ ਵੀ ਅੱਜੇ
ਆ ਦੋ ਸੂਣ ਵਾਲੀਆਂ ਨੇ, ਆ ਵੀ ਸੂਣ ਵਾਲੀ, ਆ ਵੀ ਸੂਣ ਵਾਲੀ। ਲੈ ਇਹ ਕਿਹੜੇ ਫੰਡਰਾਂ ਨੇ ਗੀਆਂ।
ਚਲੋ ਮੈਂ ਦੱਸ ਰਾਮੂ, ਮੁੱਲ ਤੇਰਾ ਸੁਣ ਲਿਆ ਹੁਣ, ਕਦੇ ਵੀ ਮੈਂ ਤੂੰ ਘੱਟ ਨਹੀਂ ਦੇਣੀ ਆ ਬਸ।
ਸੂਪੀਆਂ ਮੇਮਨਿਆਂ ਨੇ ਦੇ ਇਹਨੇ ਤੌਲੇ ਭਰਤੇ।
ਮੁੱਲ ਕੋਈ ਗੱਲ ਨੀ, ਤੁਸੀਂ ਜਦੋਂ ਜਾਇਜ਼ ਗੱਲ ਕਰੋ, ਮੈਂ ਤੁਹਾਨੂੰ ਜਾਇਜ਼ ਹੀ ਦੱਸ ਦੂੰਗਾ।
ਪੰਦਰਾਂ ਦਾ ਭਾਅ ਪਾ,
ਫੇਰ ਦੱਸ ਦੇ ਤੂੰ।
ਇੱਕੀ ਹਜ਼ਾਰ ਨੂੰ ਬੱਕਰੀਆਂ ਦੇ
ਪੰਦਰਾਂ ਦਾ ਹਜ਼ਾਰ,
ਨਹੀਂ ਵਿਕਦੀਆਂ,
ਠੀਕ ਹੈ ਜੀ।
ਪੰਦਰਾਂ ਨੂੰ,
ਨਹੀਂ ਵਿਕਦੀਆਂ।
ਸਾਢੇ ਵੀਹ ਨੂੰ ਲੈ ਜਾਓ ਜੀ।
ਸਾਢੇ ਪੰਦਰਾਂ ਨੂੰ ਪਾ।
ਨਹੀਂ ਜੀ ਖਾਂਦੀਆਂ ਵੀਹ ਹਜ਼ਾਰ ਨੂੰ ਪੈਣਗੀਆਂ ਜੀ।
ਕਿੰਨੇ ਨੂੰ ਪਾਉਣਾ? ਸੋਲਾਂ ਨੂੰ ਪਾ।
ਨਹੀਂ ਜੀ ਪੈਂਦੀ,
ਚੱਕ।
ਨਹੀਂ ਪੈਂਦੀਆਂ।
ਹੋਰ ਫਿਰ ਕਿੰਨੇ ਨੂੰ ਪਾਉਣਾ?
ਉਰਾਂ ਕਰ ਹੱਥ, ਕਾਹਨੂੰ ਪਕਾਈਆਂ ਕਰਦਾ? ਅਗਲੇ ਲੈਣਗੇ ਲੈ ਲੈਣਗੇ, ਕਰਦੇ ਐਂਡ ਬਈ।
ਬਸ
ਬਸ ਬੱਕਰੀਆਂ ਵੇਚਤੀਆਂ ਸਤਾਰਾਂ ਹਜ਼ਾਰ ਨੂੰ,
ਬੋਲੋ ਜੀ। ਨਹੀਂ ਨਹੀਂ ਤਾਇਆ,
ਬਸ ਠੀਕ
ਬਸ ਵਿਕ ਗਈਆਂ।
ਉਹ ਨਾ ਬੱਚੇ ਵੀ ਨੇ ਬੱਕਰੀਆਂ ਮਾਰ ਤਕੜੇ ਯਾਰ, ਕੀ ਫਾਇਦਾ ਐਵੇਂ ਤੂੰ।
ਆ।
ਸਾਢੇ ਸਤਾਰਾਂ ਨੂੰ ਦਿੰਨੇ, ਸਾਢੇ ਸਤਾਰਾਂ ਨੂੰ
ਉੱਨੀ ਹਜ਼ਾਰ ਨੂੰ ਬੱਕਰੀਆਂ ਦਊਂਗਾ ਜੀ ਤੈਨੂੰ ਲਿਆਣੀਆਂ ਨੇ ਨਾ। ਉੱਨੀ ਹਜ਼ਾਰ ਨੂੰ ਦਊਂਗਾ।
ਉਹ ਅਠਾਰਾਂ ਹਜ਼ਾਰ ਨੂੰ ਹੋ ਗਈਆਂ ਯਾਰ,
ਜਾ ਹੋ ਗਈਆਂ ਅਠਾਰਾਂ ਨੂੰ।
ਕੋਈ ਨਹੀਂ ਪੁੱਛਦਾ ਹੈਗਾ।
ਚੱਕ, ਅਠਾਰਾਂ ਨੂੰ ਹੋ ਗਈਆਂ।
ਇਹਨਾਂ ਦੇ ਐ ਕਰ, ਐ ਸੰਗੋਲ ਆ, ਗਿੱਲੀ ਸੰਗੋਲ ਆ, ਓਰਾ ਲਾ,
ਫੜੀ ਫੜਿਆ, ਫੜ ਲੈ ਬੜੇ
ਕੋਈ ਨਹੀਂ ਪੁੱਛਦਾ ਆਇਆ ਤੂੰ।
ਓਰਾ ਲਾ, ਓਰਾ ਲਾ, ਓਰਾ
ਫੜ ਜਾ, ਆਪਾਂ ਨਿਸ਼ਾਨੀ ਲਾਣੇ ਜੀ।
ਨਿਸ਼ਾਨੀ ਲਾ ਦੇ।
ਨਿਸ਼ਾਨੀ ਲਾ।
ਚਰਨੇ ਕਿੰਨੇ ਬੱਕਰੀਆਂ ਨੇ?
ਗਿੱਲੀ ਜਮੇ ਰਗੜਨੀ ਵਰਗੀ ਸੰਗੋਲ।
ਪੰਜ ਬੱਕਰੀਆਂ ਜੀ।
ਪੰਜ ਬੱਕਰੀਆਂ ਦਾ ਸੌਦਾ ਵੀ ਚਰਨੇ ਦੀਆਂ ਨਾ।
ਪੰਜ ਦਾ।
ਉਹ ਭਈਆ ਗਿੱਲੀ ਸੰਗੋ,
ਉਹ ਲਾਵਾਂਗੇ ਆਪਾਂ ਪੱਕੇ ਹਿਸਾਬ ਨਾਲ ਦੇਖੋ।
ਬਸ ਠੀਕ ਆ,
ਓਰਾ ਲਿਆ, ਓਰਾ ਓਰਾ ਲਾ,
ਠੀਕ ਹੈ ਬਈ, ਲੱਗ ਗਿਆ
ਲੱਗ ਗਿਆ।
ਐ ਤੋਂ ਵੀ ਲਾ।
ਬੱਕਰਾ ਜਿਹੜਾ ਵਿਕਿਆ ਉਹਨਾਂ ਤੇ ਲੱਗ ਗਿਆ ਬੋਲ।
ਬੱਚਿਆਂ ਦੇ ਬੱਚੇ ਤਾਂ ਨਾਲ ਨਾਲ ਹੀ
ਬੱਚੇ ਬਸ ਤਿੰਨ ਇਹੀ ਨੇ, ਬੱਕਰੀ ਨੇ ਤੇ ਬਸ ਇਹਨਾਂ ਚ ਤਾਂ ਆਹ ਮੇਮ ਨੇ ਇੱਧਰ ਦੇਖੋ।
ਇੱਕ ਤਾਂ ਹੈ, ਇੱਕ
ਤੇ ਰਾਮ
ਆ ਦੇ ਖੜੇ, ਕਿੱਥੇ
ਹੋਰ ਬੱਚਾ
ਸੌਂਦੇ
ਖੜੇ ਹੋ?
ਕਿੱਥੇ ਆ?
ਪੰਜ ਸੌ ਰੁਪਇਆ ਲਿਖੋ ਰਾਮ ਸੌਂਦੇ ਦਾ।
ਥੱਲੇ ਕਿ ਉੱਪਰ?
ਐ ਐ ਤਾਂ ਇਹ ਬਦਲਦਾ ਨਹੀਂ ਨੋਟ ਆਪਾਂ ਨੇ ਮਾਰ।
ਥੱਲੇ ਆ ਕਿ ਉੱਪਰ? ਆ ਗਏ, ਆ ਗਏ, ਉਹ ਥੱਲੇ ਆ।
ਐ ਨਹੀਂ ਗੱਲ। ਇੱਕ ਉਹ ਬੈਠੇ ਥੱਲੇ ਬੱਕਰਾ ਜੀ।
ਰਾਮੂ ਸੌਂਦੇ ਵਾਲੀਆ।
ਪੰਜ ਬੱਚੇ ਦੇਖ ਲੈ ਇੱਧਰ ਦਾ ਤਿੰਨ ਬੱਚੇ ਨੇ। ਆ ਲਓ ਬਾਈ ਵੀਰੇ, ਆ ਵੀਡੀਓ 'ਚ ਬੱਚੇ ਦੇਖ ਲਓ।
ਬੱਚੇ ਕਿੰਨੇ ਨਾਲ ਬਾਈ?
ਇੱਕ ਆਹ ਪੱਠ ਹੈਗੀ,
ਉਹਦਾ ਵੀਡੀਓ ਬਣੀ।
ਆ ਬੱਚਾ ਜੀ, ਆ ਦੇਖ ਲਓ,
ਇੱਕ ਆਹ ਰੋਡਾ ਜੀ ਇੱਧਰ ਬਈ, ਇੱਕ ਆਹ ਰੋਡਾ ਹੈਗਾ, ਇੱਧਰ
ਆ ਵੀਡੀਓ ਬਣਾ ਬਾਈ, ਵੀਡੀਓ ਬੱਚੇ ਚ।
ਬਣੀ ਜਾਂਦੀ ਹੈ ਜੀ।
ਦੇਖ ਲਓ, ਇੱਕ
ਬੱਚੇ ਦੇਖੀ, ਬੱਚੇ ਵੀ
ਠੀਕ ਆ ਜੀ,
ਆਹ ਡੱਬਾ ਬੱਚਾ ਜੀ।
ਤਕੜੇ ਨੇ। ਆ ਬੱਚਾ, ਆ
ਇੱਕ ਆ ਡੱਬਾ ਬੱਚਾ ਹੈਗਾ।
ਤਿੰਨ ਬੱਚੇ ਨੇ, ਪੰਜ ਬੱਕਰੀਆਂ।
ਬੱਚਾ।
ਹਾਂ ਜੀ ਹਾਂ।
ਚਲੋ
ਰਸਤਾ ਦਾ ਕੱਟਾ ਜਲਦੀ
ਆ ਲਿਖਿਓ ਜੀ।
ਇੱਥੇ ਇਹਨਾਂ ਭਾ ਕੇ ਲਿਖ ਵੀ ਲੈਣ ਤੇ ਸਟਾਰਟਿੰਗ ਕਰ ਹੁਣ।
ਕਰੀਏ ਫਿਰ ਤੰਬੂ ਕਿੱਥੇ ਇਕੱਠੀਆਂ ਕਰਾਈਏ ਇਹਨਾਂ ਨੂੰ?
ਹਾਂ,
ਇਕੱਠੀਆਂ ਕਰ ਲਓ ਇੱਕ ਜਗ੍ਹਾ ਤੇ ਪਹਿਲਾਂ।
ਤੰਬੂ ਮਿਲ ਜੂ, ਪਹਿਲਾਂ ਹਿਸਾਬ ਕਿਤਾਬ ਜ਼ਰੂਰੀ ਹੈ। ਰਾਜੂ ਮੰਨਿਆ ਕਰ ਗੱਲ ਨੂੰ।
ਨਾ ਦੀ ਨਾ ਇਕੱਠੀਆਂ ਵੀ ਕਰਾਂਗੇ ਲਿਖਿਆ ਜੀ।
ਉਹ ਇਕੱਠਿਆਂ ਤਾਂ ਜਿੱਥੇ ਖੜੀ
ਉਹ ਯਾਰ ਤੁਸੀਂ ਐ ਕਰੋ ਨਾ, ਮੇਰੀ ਗੱਲ ਸੁਣਦਾ ਆ, ਜਿੱਥੋਂ ਬੱਕਰੀ ਨਾਲ ਦੇ ਪੈਸੇ ਮੇਰੀ ਚਲੋ ਨਾਲ ਦੇ ਉੱਥੇ।
ਯਾਰ, ਉਹ ਮੈਟਰੀ ਨਹੀਂ ਹੈ। ਰਾਮੂ ਗੱਲ ਨਹੀਂ ਸਮਝਦਾ। ਪਹਿਲਾਂ ਹਿਸਾਬ ਕਿਤਾਬ ਜ਼ਰੂਰੀ ਹੈ ਯਾਰ। ਪੈਸਾ ਨਗਦ ਤਾਂ ਬੱਚੇ ਖੜੀ ਹੋ ਗਈ, ਮੁੜ ਕੇ ਉੱਠਣਗੇ।
ਇਹਨਾਂ ਨੇ ਗੂਗਲ ਕਰਨੇ ਆ ਰਾਜੂ, ਉਹ ਰਾਜੂ ਗੂਗਲ ਕਰਨੇ ਇਹਨਾਂ ਨੇ।
ਹੋਰ
ਗੂਗਲ ਪੇ ਕਰਨੇ।
ਹੋਰ ਇਹ ਤਾਂ ਉਹ- ਉਹ- ਇੱਥੇ ਨੈਟ ਨਹੀਂ ਆਏਗਾ ਚਾਲੂ, ਟਾਈਮ ਲੱਗ ਜੂ ਬਹੁਤ।
ਹਾਂ,
ਓਏ ਇਕੱਠੀਆਂ ਵੀ ਤਾਂ ਕਿਤੇ ਇਹਨਾਂ ਦਾ ਬੰਦਾ ਖੜਾ ਯਾਰ।
ਉਹ ਕੋਈ ਨਹੀਂ, ਇੱਥੇ ਖੜੀਆਂ ਰਹਿਣਗੀਆਂ ਇਹਨਾਂ ਕੋਲੇ,
ਯਾਰ ਉਹਦੇ ਚਾਲੀ ਹਜ਼ਾਰ।
ਬੰਦੇ ਪੰਜ ਛੇ ਤਾਂ ਹੈਗੇ ਨੇ ਇਹ।
ਉਹ ਕੋਈ ਮੈਟਰ ਨਹੀਂ ਹੋ ਜੂਗਾ।
ਤੂੰ ਜਲਦੀ ਫੇਰ ਬੈਠੇ ਸੀ।